ਇੱਕ ਸੌ ਸਤੱਤਰ ਦਿਨਾਂ ਦੇ ਬਾਅਦ ਅਰਵਿੰਦ Kejriwal ਨੂੰ ਜ਼ਮਾਨਤ ਮਿਲੀ ਹੈ, ਜੇਲ੍ਹ ਤੋਂ ਬਾਹਰ ਆ ਰਹੇ ਨੇ।
ਪਹਿਲੇ ਦਿਨ ਤੋਂ ਹੀ ਅਸੀਂ ਕਹਿ ਰਹੇ ਸੀ, ਇਹ ਪੂਰੀ ਵੈਂਡੇਟਾ ਪੋਲਿਟਿਕਸ ਹੈ, ਬਦਲੇ ਦੀ ਰਾਜਨੀਤੀ ਹੈ, ਬੀਜੇਪੀ ਦੀ ਸਾਜ਼ਿਸ਼। ਅਰਵਿੰਦ Kejriwal ਜੀ ਦੇ ਇਸ ਬਾਹਰ ਆਉਣ ਦਾ ਜਿਹੜਾ ਹੈ, ਹਜ਼ਾਰਾਂ ਲੱਖਾਂ ਨੌਜਵਾਨ ਕਾਰਜਕਰਤਾ, ਵਲੰਟੀਅਰ ਸਾਡੇ ਉਹ ਬੜੇ ਉਤਸ਼ਾਹ ਨਾਲ ਇੰਤਜ਼ਾਰ ਕਰ ਰਹੇ।
ਸੁਪਰੀਮ ਕੋਰਟ ਦੀਆਂ ਟਿੱਪਣੀਆਂ ਨੇ ਕਿ ਗ੍ਰਿਫਤਾਰੀ ਨੂੰ ਸੋਚ ਸਮਝ ਕੇ ਕਰਨਾ ਚਾਹੀਦਾ ਹੈ, ਤਾਕਤ ਜਿਹੜੀ ਕਿ ਆ ਉਹ ਇਸਤੇਮਾਲ ਉਸ ਠੀਕ ਤਰੀਕੇ ਨਾਲ ਕਰਨਾ ਚਾਹੀਦਾ, ਉਹਦੇ ਬਾਰੇ ਕੀ ਕਹਿਣਾ ਹੈ?
ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਪਿਛਲੇ ਦਸ ਸਾਲਾਂ 'ਚ ਸਾਡੇ ਜਿਹੜੇ ਇੰਸਟੀਚਿਊਟ ਹੈ, ਸੰਸਥਾਵਾਂ ਆ ਦੇਸ਼ ਦੀਆਂ, ਉਹਨਾਂ ਨੂੰ ਨਾ ਸਿਰਫ ਮਿਸਯੂਜ਼ ਹੈ ਬਲਕਿ ਉਹਨਾਂ ਦਾ ਰਾਜਨੀਤੀਕਰਨ ਕੀਤਾ ਗਿਆ।
ਭਾਜਪਾ ਤਾਂ ਹਜੇ ਵੀ ਕਹਿੰਦੀ ਹੈ ਕਿ ਜੇਲ੍ਹ ਮੁੱਖ ਮੰਤਰੀ ਹੁਣ ਬੇਲ ਮੁੱਖ ਮੰਤਰੀ ਬਣ ਗਿਆ। ਭਾਜਪਾ ਦਾ ਕਹਿਣਾ ਹੈ ਕਿ ਇਹ ਤਾਂ ਇੱਕ ਆਰੋਪੀ ਆ ਜਿਹੜਾ ਉਹ ਬੇਲ ਤੇ ਆਇਆ ਬਾਹਰ।
ਢਾਈ ਤਿੰਨ ਸਾਲਾਂ 'ਚ ਇਹਨਾਂ ਨੇ ਸਾਡੇ ਟੌਪ ਲੀਡਰਸ਼ਿਪ ਅਰਵਿੰਦ Kejriwal ਜੀ, ਮਨੀਸ਼ ਸਿਸੋਦੀਆ ਜੀ, ਸੰਜੇ ਸਿੰਘ ਜੀ, ਸਤਿੰਦਰ ਜੈਨ ਜੀ, ਸਾਰਿਆਂ ਨੂੰ ਇੱਕ ਇੱਕ ਕਰਕੇ ਬੰਦ ਕਰ ਲਿਆ।
Kejriwal ਦੀ ਜ਼ਮਾਨਤ ਇਹ ਵੀ ਇੱਕ ਸਾਜ਼ਿਸ਼ ਹੈ ਕਿ ਹੁਣ ਹਰਿਆਣੇ 'ਚ ਜਾਣਗੇ ਤਾਂ ਕਾਂਗਰਸ ਦਾ ਨੁਕਸਾਨ ਕਰਨਗੇ।
ਆਮ ਆਦਮੀ ਪਾਰਟੀ ਇੰਡੀਆ ਗੱਠਜੋੜ ਦਾ ਇੱਕ ਹਿੱਸਾ ਹੈ, ਲੇਕਿਨ ਇਹਦਾ ਜ਼ਰੂਰੀ ਨਹੀਂ ਹੈ। ਹਰਿਆਣੇ 'ਚ ਜਿਸ ਤਰੀਕੇ ਨਾਲ ਦਸ ਸਾਲ ਮਨਮਰਜ਼ੀਆਂ ਕੀਤੀਆਂ ਭਾਜਪਾ ਨੇ।
ਇੱਕ ਸੌ ਸੱਤਰ ਦਿਨਾਂ ਬਾਅਦ ਅਰਵਿੰਦ Kejriwal ਜੇਲ੍ਹ ਤੋਂ ਬਾਹਰ ਆ ਰਹੇ ਨੇ। ਆਮ ਆਦਮੀ ਪਾਰਟੀ ਦੇ ਖੇਮੇ ਦੇ ਵਿੱਚ ਖੁਸ਼ੀ ਦੀ ਲਹਿਰ। Malwinder Kang ਲੋਕ ਸਭਾ ਮੈਂਬਰ ਮੇਰੇ ਨਾਲ। ਕੰਗ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਇੱਕ ਸੌ ਸਤੱਤਰ ਦਿਨਾਂ ਦੇ ਬਾਅਦ ਅਰਵਿੰਦ Kejriwal ਨੂੰ ਜ਼ਮਾਨਤ ਮਿਲੀ ਹੈ, ਜੇਲ੍ਹ ਤੋਂ ਬਾਹਰ ਆ ਰਹੇ ਨੇ।
ਦੇਖੋ, ਸਭ ਤੋਂ ਪਹਿਲਾਂ ਤੇ ਮਾਨਯੋਗ ਸੁਪਰੀਮ ਕੋਰਟ ਜਿਹੜੀ ਇੱਕ ਉਮੀਦ ਦੀ ਕਿਰਨ, ਆਸ ਦੀ ਕਿਰਨ ਦੇਸ਼ 'ਚ ਬਚੀ ਹੈ, ਜਿੱਥੇ ਲੋਕਾਂ ਨੂੰ ਜਸਟਿਸ ਦੀ ਉਮੀਦ ਰਹਿੰਦੀ, ਉਹਦਾ ਧੰਨਵਾਦ ਕਰਦੇ ਹਾਂ। ਕਿਉਂਕਿ ਪਹਿਲੇ ਦਿਨ ਤੋਂ ਹੀ ਅਸੀਂ ਕਹਿ ਰਹੇ ਸੀ, ਇਹ ਪੂਰੀ ਵੈਂਡੇਟਾ ਪੋਲਿਟਿਕਸ ਹੈ, ਬਦਲੇ ਦੀ ਰਾਜਨੀਤੀ ਹੈ, ਬੀਜੇਪੀ ਦੀ ਸਾਜ਼ਿਸ਼ ਹੈ। ਇਹਨਾਂ ਨੇ ਝੂਠੇ ਪਰਚੇ ਦੇ ਕੇ, ਝੂਠੇ ਐਫ ਆਈ ਆਰ ਕਰਕੇ, ਝੂਠੇ ਇਸ ਤਰ੍ਹਾਂ ਦੇ ਕੇਸ ਬਣਾ ਕੇ ਸਾਡੇ ਲੀਡਰਾਂ ਨੂੰ ਕਈ ਕਈ ਮਹੀਨੇ ਜੇਲ੍ਹ 'ਚ ਬੰਦ ਕੀਤਾ ਹੈ। ਅੱਜ ਮਾਨਯੋਗ ਸੁਪਰੀਮ ਕੋਰਟ ਤੋਂ ਰਾਹਤ ਮਿਲੀ ਹੈ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਅਰਵਿੰਦ Kejriwal ਜੀ ਦੇ ਇਸ ਬਾਹਰ ਆਉਣ ਦਾ ਜਿਹੜਾ ਹੈ, ਹਜ਼ਾਰਾਂ ਲੱਖਾਂ ਨੌਜਵਾਨ ਕਾਰਜਕਰਤਾ, ਵਲੰਟੀਅਰ ਸਾਡੇ ਉਹ ਬੜੇ ਉਤਸ਼ਾਹ ਨਾਲ ਇੰਤਜ਼ਾਰ ਕਰ ਰਹੇ।
ਸੁਪਰੀਮ ਕੋਰਟ ਦੀਆਂ ਟਿੱਪਣੀਆਂ ਨੇ ਕਿ ਗ੍ਰਿਫਤਾਰੀ ਨੂੰ ਸੋਚ ਸਮਝ ਕੇ ਕਰਨਾ ਚਾਹੀਦਾ ਹੈ, ਤਾਕਤ ਜਿਹੜੀ ਕਿ ਆ ਉਹ ਇਸਤੇਮਾਲ ਉਸ ਠੀਕ ਤਰੀਕੇ ਨਾਲ ਕਰਨਾ ਚਾਹੀਦਾ, ਉਹਦੇ ਬਾਰੇ ਕੀ ਕਹਿਣਾ ਹੈ?
ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਪਿਛਲੇ ਦਸ ਸਾਲਾਂ 'ਚ ਸਾਡੇ ਜਿਹੜੇ ਇੰਸਟੀਚਿਊਟ ਹੈ, ਸੰਸਥਾਵਾਂ ਆ ਦੇਸ਼ ਦੀਆਂ, ਉਹਨਾਂ ਨੂੰ ਨਾ ਸਿਰਫ ਮਿਸਯੂਜ਼ ਹੈ ਬਲਕਿ ਉਹਨਾਂ ਦਾ ਰਾਜਨੀਤੀਕਰਨ ਕੀਤਾ ਗਿਆ। ਉਹਨਾਂ ਦੀ ਜਿਹੜੀ ਆਪਣੀ ਇੱਕ ਤਾਕਤ ਹੈ ਉਹਨੂੰ ਢਾਹ ਲੱਗੀ ਹੈ। ਉਹਨਾਂ ਦੀ ਜਿਹੜੀ ਡਿਸਕ੍ਰੀਸ਼ਨ ਹੈ ਉਹਦੇ 'ਚ ਇੰਟਰਫੇਰੈਂਸ ਪੋਲੀਟੀਕਲ ਸਿਸਟਮ ਦੀ ਹੋਈ ਹੈ। ਇਸ ਕਰਕੇ ਮਾਨਯੋਗ ਸੁਪਰੀਮ ਕੋਰਟ ਨੇ, ਕਿਉਂਕਿ ਲੋਅਰ ਅਦਾਲਤ ਜ਼ਮਾਨਤ ਦੇ ਦਿੰਦੀ ਹੈ, ਹਾਈ ਕੋਰਟ ਉੱਤੇ ਬਿਨਾਂ ਜਜਮੈਂਟ ਦੇਖੇ ਰੋਕ ਲਾ ਦਿੰਦਾ ਹੈ, ਤਾਂ ਇਹ ਆਪਣੇ ਆਪ 'ਚ ਦਰਸਾਉਂਦਾ ਹੈ ਕਿ ਸੰਸਥਾਵਾਂ ਦੀ ਦੁਰਵਰਤੋਂ, ਏਜੰਸੀਜ਼ ਦੀ ਦੁਰਵਰਤੋਂ ਜਿਹੜੀ ਮੋਦੀ ਸਾਹਿਬ ਨੇ ਕੀਤੀ ਸੀ, ਉਹ ਸੁਪਰੀਮ ਕੋਰਟ ਨੇ ਨੋਟਿਸ ਲਿਆ ਹੈ। ਔਰ ਅੱਜ ਦੇਸ਼ ਦੇ ਲੋਕ ਵੀ ਜਿਹੜੇ ਚੌਵੀ ਜਿਸ ਤਰੀਕੇ ਨਾਲ ਮੋਦੀ ਜੀ ਨੂੰ ਉਹਨਾਂ ਨੇ ਮੈਂਡੇਟ ਨਹੀਂ ਦਿੱਤਾ, ਮੈਜੋਰਿਟੀ ਨਹੀਂ ਦਿੱਤੀ, ਉਹ ਦਰਸਾਇਆ ਕਿ ਸੰਸਥਾਵਾਂ ਨੂੰ ਬਚਾਉਣ ਵਾਸਤੇ ਹਰੇਕ ਦੇਸ਼ ਦਾ ਨਾਗਰਿਕ ਜਿਹੜਾ ਹੈ ਮਜ਼ਬੂਤੀ ਨਾਲ ਖੜਾ ਹੈ।
ਪਰ ਭਾਜਪਾ ਤਾਂ ਹਜੇ ਵੀ ਕਹਿੰਦੀ ਹੈ ਕਿ ਜੇਲ੍ਹ ਮੁੱਖ ਮੰਤਰੀ ਹੁਣ ਬੇਲ ਮੁੱਖ ਮੰਤਰੀ ਬਣ ਗਿਆ। ਭਾਜਪਾ ਦਾ ਕਹਿਣਾ ਹੈ ਕਿ ਇਹ ਤਾਂ ਇੱਕ ਆਰੋਪੀ ਆ ਜਿਹੜਾ ਉਹ ਬੇਲ ਤੇ ਆਇਆ ਬਾਹਰ।
ਦੇਖੋ, ਗੱਲ ਇਹ ਆ ਵੀ ਪਿਛਲੇ ਤਕਰੀਬਨ ਢਾਈ ਤਿੰਨ ਸਾਲਾਂ ਚ ਇਹਨਾਂ ਨੇ ਸਾਡੇ ਟੌਪ ਲੀਡਰਸ਼ਿਪ ਅਰਵਿੰਦ Kejriwal ਜੀ, ਮਨੀਸ਼ ਸਿਸੋਦੀਆ ਜੀ, ਸੰਜੇ ਸਿੰਘ ਜੀ, ਸਤਿੰਦਰ ਜੈਨ ਜੀ, ਸਾਰਿਆਂ ਨੂੰ ਇੱਕ ਇੱਕ ਕਰਕੇ ਬੰਦ ਕਰ ਲਿਆ। ਕੋਈ ਰਿਕਵਰੀ ਨਹੀਂ ਹੋਈ, ਕੋਈ ਠੋਸ ਸਬੂਤ ਨਹੀਂ, ਕੋਈ ਇੱਕ ਨਵਾਂ ਪੈਸਾ ਨਹੀਂ। ਇਹਦਾ ਮਤਲਬ ਇਹ ਆ ਵੀ ਇਹ ਪੂਰੀ ਇੱਕ ਸਾਜ਼ਿਸ਼ ਹੈ, ਜਿਹੜਾ ਅਸੀਂ ਵਾਰ-ਵਾਰ ਕਹਿ ਰਹੇ ਸੀ। ਭਾਜਪਾ ਜੋ ਮਰਜ਼ੀ ਕਰੀ ਜਾਵੇ, ਕਿਉਂਕਿ ਭਾਜਪਾ ਨੂੰ ਪਤਾ ਹੈ ਈਡੀ ਵੀ ਉਹਨਾਂ ਦੀ, ਸੀਬੀਆਈ ਵੀ ਉਹਨਾਂ ਦੀ, ਆਪਣਾ ਇਨਕਮ ਟੈਕਸ ਵੀ ਉਹਨਾਂ ਦਾ, ਸਾਰੀਆਂ ਏਜੰਸੀਆਂ ਉਹਨਾਂ ਦੀਆਂ, ਪੁਲਿਸ ਵੀ ਉਹਨਾਂ ਦੀ। ਲੇਕਿਨ ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ ਹੈ। ਔਰ ਸੁਪਰੀਮ ਕੋਰਟ, ਸਾਡੀਆਂ ਅਦਾਲਤਾਂ ਜਿਹੜੀਆਂ, ਉਹਨਾਂ ਤੇ ਲੋਕਾਂ ਨੂੰ ਇੱਕ ਆਸ ਦੀ ਕਿਰਨ ਹੈ, ਜਿੱਥੋਂ ਅੱਜ ਆਮ ਆਦਮੀ ਪਾਰਟੀ ਨੂੰ ਵੀ।
Kang ਸਾਹਿਬ, ਇਹਨਾਂ ਗ੍ਰਿਫਤਾਰੀਆਂ ਤੇ ਭਾਜਪਾ ਕਹਿੰਦੀ ਹੈ ਕਿ ਅਸਤੀਫਾ ਕਿਉਂ ਨਹੀਂ ਦਿੰਦੇ ਅਰਵਿੰਦ Kejriwal ਨੂੰ? ਅਸਤੀਫਾ ਦੇਣਾ ਚਾਹੀਦਾ ਹੈ, ਗ੍ਰਿਫਤਾਰੀਆਂ ਹੋ ਚੁੱਕੀਆਂ ਨੇ, ਲਗਾਤਾਰ ਕੇਸ ਚੱਲ ਰਹੇ ਨੇ, ਇੱਕ ਸੌ ਸਤੱਤਰ ਦਿਨ ਜੇਲ੍ਹ 'ਚ ਰਹੇ ਨੇ।
ਦੇਖੋ, ਗੱਲ ਇਹ ਆ ਵੀ ਭਾਜਪਾ ਦੇ ਕਹਿਣ ਨਾਲ ਅਸਤੀਫਾ ਕਿਉਂ ਦਈਏ? ਅਸੀਂ ਲੋਕਾਂ ਦੀ ਕਚਹਿਰੀਆਂ 'ਚ ਵਾਰ-ਵਾਰ ਗਏ ਆ ਔਰ ਅਰਵਿੰਦ Kejriwal ਜੀ ਨੂੰ ਲੋਕਾਂ ਨੇ ਹਮੇਸ਼ਾ ਮੈਂਡੇਟ ਦਿੱਤਾ ਹੈ, ਸਰਟੀਫਿਕੇਟ ਦਿੱਤਾ ਹੈ ਔਰ ਲੋਕਾਂ ਦੀ ਕਚਹਿਰੀ ਨੂੰ ਹੀ ਅਸੀਂ ਸਭ ਤੋਂ ਵੱਡਾ ਮੰਨਦੇ ਆ। ਲੋਕ ਆਮ ਆਦਮੀ ਪਾਰਟੀ ਦੇ ਕਾਫਲੇ 'ਚ ਜੁੜ ਰਹੇ, ਘਟ ਨਹੀਂ ਰਹੇ। ਬੀਜੇਪੀ ਨੇ ਤਮਾਮ ਕੋਸ਼ਿਸ਼ਾਂ ਕਰ ਲਈਆਂ, ਤਮਾਮ ਸਾਜ਼ਿਸ਼ਾਂ ਰਚ ਲੀਆਂ, ਤਮਾਮ ਤਰੀਕੇ ਨਾਲ ਪ੍ਰੈਸ਼ਰਾਈਜ਼ ਕਰ ਲਿਆ, ਟੌਰਚਰ ਕਰ ਲਿਆ, ਤਸੀਹੇ ਦੇ ਲਏ, ਨਾ ਸਾਡੇ ਲੀਡਰ ਡੋਲੇ, ਨਾ ਪਾਰਟੀ ਡੋਲੀ, ਨਾ ਪਾਰਟੀ ਦਾ ਇੱਕ ਇੱਕ ਵਰਕਰ ਡੋਲਿਆ। ਸੋ ਬੀਜੇਪੀ ਦੇ ਕਹਿਣਾ ਨਹੀਂ, ਲੋਕਾਂ ਦੀ ਕਚਹਿਰੀ 'ਚ ਅਸੀਂ ਜਿੱਤੇ ਆ, ਫੇਰ ਜਿੱਤਾਂਗੇ। ਹਰਿਆਣੇ 'ਚ ਵੀ ਆਮ ਆਦਮੀ ਪਾਰਟੀ ਮਜ਼ਬੂਤ ਬਣੂਗੀ, ਦਿੱਲੀ 'ਚ ਵੀ ਜਿਹੜਾ ਹੈ, ਕਿਉਂਕਿ ਬੀਜੇਪੀ ਦੀ ਸਾਜ਼ਿਸ਼ ਸੀ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਅੰਦਰ ਸੁੱਟ ਦੋ, ਪਾਰਟੀ ਨੂੰ ਤੋੜ ਲਓ। ਨਾ ਇਹਨਾਂ ਦਾ ਆਪਰੇਸ਼ਨ ਲੋਟਸ ਕਾਮਯਾਬ ਹੋਇਆ, ਨਾ ਇਹ ਕਿਸੇ ਨੂੰ ਖਰੀਦ ਪਾਏ ਆਮ ਆਦਮੀ ਪਾਰਟੀ ਨੂੰ, ਨਾ ਕਿਸੇ ਤਰੀਕੇ ਨਾਲ ਡਰਾ ਪਾਏ। ਇਸ ਕਰਦਾ ਇਹਨਾਂ ਨੂੰ ਮਤਲਬ ਜਿਹੜਾ ਹੈ ਅਫਸੋਸ ਹੈ।
ਤੁਸੀਂ ਕਹਿੰਦੇ ਪਰ ਸਾਜ਼ਿਸ਼ ਤਾਂ ਇਹ ਵੀ ਚਰਚਾ ਦੇ ਵਿੱਚੋਂ ਨਿਕਲ ਕੇ ਆ ਰਹੀਆਂ ਗੱਲਾਂ ਕਿ ਇਹ Kejriwal ਦੀ ਜ਼ਮਾਨਤ ਇਹ ਵੀ ਇੱਕ ਸਾਜ਼ਿਸ਼ ਹੈ ਕਿ ਹੁਣ ਹਰਿਆਣੇ 'ਚ ਜਾਣਗੇ ਤਾਂ ਕਾਂਗਰਸ ਦਾ ਨੁਕਸਾਨ ਕਰਨਗੇ।
ਨਹੀਂ, ਦੇਖੋ, ਇੱਕ 'ਚ ਕੋਈ ਦੋ ਰਾਏ ਨਹੀਂ ਹੈ ਕਿ ਕਾਂਗਰਸ ਆਮ ਆਦਮੀ ਪਾਰਟੀ ਇੰਡੀਆ ਗੱਠਜੋੜ ਦਾ ਇੱਕ ਹਿੱਸਾ ਹੈ, ਲੇਕਿਨ ਇਹਦਾ ਜ਼ਰੂਰੀ ਨਹੀਂ ਹੈ। ਹਰਿਆਣੇ 'ਚ ਜਿਸ ਤਰੀਕੇ ਨਾਲ ਦਸ ਸਾਲ ਮਨਮਰਜ਼ੀਆਂ ਕੀਤੀਆਂ ਭਾਜਪਾ ਨੇ, ਲੁੱਟ ਮਚਾਈ ਹੈ ਭਾਜਪਾ ਨੇ, ਤਸੀਹੇ ਦਿੱਤੇ ਆ ਨੌਜਵਾਨ ਪਲੇਅਰਾਂ ਨੂੰ, ਬੱਚਿਆਂ ਨੂੰ, ਕਿਸਾਨਾਂ ਨੂੰ, ਔਰ ਜਿਹੜੇ ਅਗਨੀਵੀਰ ਦੇ ਜਿਸ ਤਰੀਕੇ ਨਾਲ ਇਹਨਾਂ ਨੇ ਧੋਖਾ ਕੀਤਾ ਦੇਸ਼ ਦੇ ਨਾਲ, ਉਹਦਾ ਸਬਕ ਜਿਹੜਾ ਹਰਿਆਣੇ ਦੇ ਲੋਕ ਸਿਖਾਉਣਗੇ ਭਾਜਪਾ।
ਹਰਿਆਣਾ ਦਾ ਨਤੀਜਾ ਲੱਗੂਗਾ, ਤੁਹਾਨੂੰ ਲੱਗਦਾ ਵੀ ਹੁਣ ਪਾਰਟੀ ਦੇ ਹੱਕ ਵਿੱਚ ਬਿਹਤਰ ਹੋ ਸਕਦਾ ਹੈ ਅਰਵਿੰਦ Kejriwal?
ਆਮ ਆਦਮੀ ਪਾਰਟੀ ਦੇ ਨਤੀਜੇ ਬਹੁਤ ਬਿਹਤਰ ਹੋਣਗੇ, ਬੀਜੇਪੀ ਪੂਰੀ ਤਰ੍ਹਾਂ ਜਿਹੜਾ ਹੈ ਉਹ ਹਰਿਆਣੇ 'ਚ ਸਫਾਇਆ ਹੋਊਗਾ।
ਠੀਕ, ਸੋ ਬੀਜੇਪੀ ਦਾ ਸਫਾਇਆ ਹੋਵੇਗਾ ਹਰਿਆਣੇ ਦੇ ਵਿੱਚੋਂ ਤੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਫਤਵੇ ਜਿਹੜੇ ਨੇ ਜਾਂ ਜਿਹੜੇ ਨਤੀਜੇ ਨੇ ਉਹ ਬਿਹਤਰ ਹੋਣਗੇ। ਅਰਵਿੰਦ Kejriwal ਦੀ ਜ਼ਮਾਨਤ ਤੋਂ ਬਾਅਦ ਆਮ ਆਦਮੀ ਪਾਰਟੀ ਇਸ ਵਕਤ ਖੁਸ਼ੀ ਮਨਾਉਂਦੀ ਹੋਈ ਨਜ਼ਰ ਆ ਰਹੀ ਹੈ। ਇੱਕ ਸੌ ਸਤੱਤਰ ਦਿਨ ਤੋਂ ਬਾਅਦ ਅਰਵਿੰਦ Kejriwal ਜੇਲ੍ਹ ਤੋਂ ਬਾਹਰ ਆ ਰਹੇ ਨੇ। ਮੁੱਖ ਮੰਤਰੀ ਪੰਜਾਬ ਜਿਹੜਾ ਕਿ ਦਿੱਲੀ ਲਈ ਰਵਾਨਾ ਹੋ ਚੁੱਕੇ ਨੇ। ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਹੋ ਸਕਦਾ ਮੁੱਖ ਮੰਤਰੀ ਪੰਜਾਬ ਜਿਹੜਾ ਅਰਵਿੰਦ Kejriwal ਆਮ ਆਦਮੀ ਪਾਰਟੀ ਸੁਪਰੀਮੋ ਨੂੰ ਤਿਹਾੜ ਜੇਲ੍ਹ ਤੋਂ ਰਿਸੀਵ ਕਰਨ ਜਾਣਗੇ। ਤਾਂ ਹੁਣ ਜਿਹੜਾ ਪੂਰਾ ਖੇਮਾ ਹੈ ਆਮ ਆਦਮੀ ਪਾਰਟੀ ਦਾ, ਦਿੱਲੀ ਵੱਲ ਮੂਵ ਕਰਦਾ ਹੋਇਆ ਨਜ਼ਰ ਆਵੇਗਾ ਤੇ ਜਿਹੜਾ ਖੁਸ਼ੀ ਦੀ ਲਹਿਰ ਦੇ ਨਾਲ ਇਹ ਵੀ ਕਹਿੰਦੇ ਨੇ ਕਿ ਇਸ ਦੇ ਨਾਲ ਪਾਰਟੀ ਨੂੰ ਇੱਕ ਨਵਾਂ ਬੂਸਟ ਮਿਲਦਾ ਨਜ਼ਰ ਆਵੇਗਾ। ਮੈਂ ਸਰਖਾਬ ਆਪਣੇ ਸਹਿਯੋਗੀ ਹਰਪਾਲ ਦੇ ਨਾਲ Rozana Spokesman, ਚੰਡੀਗੜ੍ਹ।